ਹਾਂਜੀ, 6th class students, good morning ਬੱਚੇ। ਲਿਟਰੇਚਰ ਦੀ ਬੁੱਕ ਤੇ ਬੇਟਾ ਅੱਜ ਚੈਪਟਰ ਹੈਗਾ 4th ਆਪਣਾ, ਚਮਤਕਾਰਾਂ ਦਾ ਖੋਜੀ ਆਰਕੀਮੀਡਸ। ਹਾਂਜੀ ਬੇਟਾ, ਇਹ ਆਪਾਂ ਬੜੇ ਧਿਆਨ ਨਾਲ ਕਰਾਂਗੇ। ਲਿਟਰੇਚਰ ਦੀ ਪੇਜ ਨੰਬਰ 28 ਤੇ ਹੈ ਚੈਪਟਰ। ਹਾਂਜੀ, ਪਾਠ ਦਾ ਉਦੇਸ਼ ਵਿਗਿਆਨੀ ਆਰਕੀਮੀਡਸ ਦੇ ਜੀਵਨ ਅਤੇ ਉਸ ਦੀਆਂ ਕਾਢਾਂ ਬਾਰੇ ਜਾਣਕਾਰੀ ਪ੍ਰਦਾਨ ਕਰਨਾ। ਇਹਦੇ ਵਿੱਚ ਆਰਕੀਮੀਡਸ ਦੇ ਆਪਾਂ ਜੀਵਨ ਅਤੇ ਉਹਨਾਂ ਦੀ ਕਾਢਾਂ, ਜਿਹੜੀ ਖੋਜਾਂ ਕੀਤੀ, ਉਹਨਾਂ ਦੀ ਜਾਣਕਾਰੀ ਅੱਜ ਆਪਾਂ ਹਾਸਲ ਕਰਾਂਗੇ ਬੇਟਾ ਜੀ। ਕਹਿੰਦੇ ਇੱਕ ਜ਼ਮਾਨਾ ਸੀ ਜਦੋਂ ਲੋਕਾਂ ਨੂੰ ਪੜ੍ਹਾਈ ਲਿਖਾਈ ਦੀ ਮਹੱਤਤਾ ਦਾ ਪਤਾ ਨਹੀਂ ਸੀ। ਉਹਨਾਂ ਸਮਿਆਂ ਵਿੱਚ ਵੀ ਬਹੁਤ ਹੀ ਜ਼ਹੀਨ ਲੋਕ ਪੈਦਾ ਹੋਏ ਹਨ, ਜਿਨ੍ਹਾਂ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਉਹਨਾਂ ਵੇਲਿਆਂ ਦੇ ਬੁੱਧੀਮਾਨ ਲੋਕ ਬਸ ਕੌਤਕ ਦਿਖਾਉਂਦੇ ਸਨ। ਹਾਂਜੀ ਬੇਟਾ, ਇੱਕ ਜ਼ਮਾਨਾ ਸੀ ਕਹਿੰਦੇ ਜਦੋਂ ਲੋਕਾਂ ਨੂੰ ਪੜ੍ਹਾਈ ਲਿਖਾਈ ਦੀ ਮਹੱਤਤਾ ਨਹੀਂ ਸੀ। ਮਹੱਤਤਾ ਦਾ ਬੇਟਾ ਇਹਦੇ ਅਰਥ ਹੁੰਦਾ ਇੰਪੋਰਟੈਂਸ। ਲੋਕਾਂ ਨੂੰ ਪੜ੍ਹਾਈ ਦੀ ਬਿਲਕੁਲ ਇੰਪੋਰਟੈਂਸ ਨਹੀਂ ਸੀ ਉਸ ਟਾਈਮ ਵਿੱਚ। ਕਹਿੰਦੇ ਉਹਨਾਂ ਸਮਿਆਂ ਵਿੱਚ ਬਹੁਤ ਹੀ ਜ਼ਹੀਨ ਲੋਕ ਪੈਦਾ ਹੋਏ ਸਨ। ਜ਼ਹੀਨ ਹੁੰਦਾ ਬੁੱਧੀਮਾਨ, ਤੇਜ਼ ਦਿਮਾਗ ਵਾਲੇ ਲੋਕ ਪੈਦਾ ਹੁੰਦੇ ਸਨ। ਉਹਨਾਂ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ। ਜਿਹੜੇ ਲੋਕ ਪੈਦਾ ਹੋਏ, ਉਹਨਾਂ ਨੇ ਆਪਣੇ ਕਾਢਾਂ ਨਾਲ, ਆਪਣੀ ਖੋਜਾਂ ਨਾਲ ਦੁਨੀਆ ਨੂੰ ਹੈਰਾਨ ਕਰ ਦਿੱਤਾ। ਉਹਨਾਂ ਵੇਲਿਆਂ ਨੇ ਬੁੱਧੀਮਾਨ ਲੋਕਾਂ ਨੇ ਬਸ ਕੌਤਕ ਦਿਖਾਉਂਦੇ ਸਨ। ਇਹਦੇ ਬੇਟਾ ਬੁੱਧੀਮਾਨ ਹੁੰਦਾ ਵੇ ਤੇਜ਼ ਬੁੱਧੀ ਵਾਲੇ ਲੋਕ। ਕੌਤਕ ਦਾ ਬੇਟਾ ਅਰਥ ਹੁੰਦਾ ਵੇ ਉਹਨਾਂ ਨੇ ਕਰਾਮਾਤ, ਚਮਤਕਾਰ ਦਿਖਾਣੇ, ਆਪਣੇ ਕੌਤਕ ਦਿਖਾਉਂਦੇ ਸਨ। ਪਰ ਉਹਨਾਂ ਕੌਤਕਾਂ ਨੂੰ ਲਿਖਤੀ ਤੌਰ 'ਤੇ ਕਿਸੇ ਨੇ ਵੀ ਸੰਭਾਲਿਆ ਨਹੀਂ ਸੀ। ਆਉਣ ਵਾਲੀ ਪੀੜ੍ਹੀਆਂ ਇਹਨਾਂ ਕੌਤਕਾਂ ਅਤੇ ਕਾਰਨਾਮਿਆਂ ਤੋਂ ਵਾਂਝੀਆਂ ਹੀ ਰਹਿ ਜਾਂਦੀਆਂ ਸਨ। ਜਦੋਂ ਤੋਂ ਲੋਕ ਵਿੱਚ ਪੜ੍ਹਨ ਲਿਖਣ ਦਾ ਰਿਵਾਜ਼ ਪਿਆ, ਪੜ੍ਹਾਈ ਦੀ ਮਹੱਤਤਾ ਮਹਿਸੂਸ ਕੀਤੀ ਜਾਣ ਲੱਗੀ, ਤਾਂ ਕਿਤੇ ਅਜਿਹੇ ਕੌਤਕ ਇਤਿਹਾਸ ਦੇ ਪੰਨਿਆਂ 'ਤੇ ਦਰਜ ਹੋਣ ਲੱਗੇ। ਕਹਿੰਦੇ ਜਦੋਂ ਲੋਕ ਉਦੋਂ ਜ਼ਹੀਨ ਲੋਕ ਪੈਦਾ ਹੁੰਦੇ ਸਨ, ਪਰ ਉਦੋਂ ਕੋਈ ਕੌਤਕ ਕਿਸੇ ਨੂੰ ਰਿਟਨ 'ਚ ਨਹੀਂ ਰੱਖਦੇ ਸਨ, ਜਿਵੇਂ ਕੋਈ ਬੁੱਕਸ, ਕਿਸੇ ਦੀ ਕੋਈ ਗੱਲ ਲਿਖ ਕੇ ਕੋਈ ਵੀ ਪ੍ਰੂਫ ਦੇ ਤੌਰ 'ਤੇ ਨਹੀਂ ਹੁੰਦੀ ਸੀ, ਇਹ ਕਿਹਦੇ ਦੁਆਰਾ ਲਿਖੀ ਹੈ, ਕਿਹਦੇ ਦੁਆਰਾ ਕਾਢ ਕੱਢੀ ਗਈ ਹੈ। ਕਹਿੰਦੇ ਉਦੋਂ ਇਹ ਲੋਕਾਂ ਇਹ ਚੀਜ਼ਾਂ 'ਚ ਨਹੀਂ ਹੁੰਦੇ ਸਨ, ਪਰ ਉਹਨਾਂ ਕੌਤਕਾਂ ਲਿਖਤੀ ਤੌਰ 'ਤੇ ਕਿਸੇ ਨੇ ਸੰਭਾਲਿਆ ਨਹੀਂ। ਕਿਸੇ ਨੇ ਲਿਖਤੀ ਤੌਰ 'ਤੇ ਕੋਈ ਪ੍ਰੂਫ, ਕਿਸੇ ਬੁੱਕ, ਕਿਸੇ ਕਹਿੰਦੇ ਨਾ ਆਟੋਬਾਇਓਗ੍ਰਾਫੀ, ਕੁਛ ਲਿਖਿਆ ਨਹੀਂ। ਆਉਣ ਵਾਲੀ ਪੀੜ੍ਹੀਆਂ ਇਹਨਾਂ ਕੌਤਕਾਂ ਅਤੇ ਕਾਰਨਾਮਿਆਂ ਤੋਂ ਵਾਂਝੀਆਂ ਰਹਿ ਗਈਆਂ। ਵਾਂਝੇ ਦਾ ਬੇਟਾ ਅਰਥ ਹੁੰਦਾ ਇਹਨਾਂ ਤੋਂ ਵੱਖਰੀਆਂ, ਠੀਕ ਹੈ, ਇਹਨਾਂ ਤੋਂ ਵੱਖਰੀਆਂ ਰਹਿ ਗਈਆਂ। ਜਦੋਂ ਇਹ ਲੋਕਾਂ 'ਚ ਪੜ੍ਹਨ ਲਿਖਣ ਦਾ ਰਿਵਾਜ਼, ਜਦੋਂ ਲੋਕਾਂ ਨੂੰ ਪੜ੍ਹਨ ਲਿਖਣ ਦਾ ਰਿਵਾਜ਼ ਪੈਦਾ ਹੋਇਆ, ਇਹਨਾਂ 'ਚ ਇਹਨਾਂ ਨੇ ਪੜ੍ਹਾਈ ਦੀ ਮਹੱਤਤਾ ਮਹਿਸੂਸ ਕੀਤੀ ਜਾਣ ਲੱਗੀ ਅਤੇ ਅਜਿਹੇ ਕੌਤਕ ਇਤਿਹਾਸ ਦੇ ਪੰਨੇ 'ਚ ਦਰਜ ਹੋਣ ਲੱਗੇ। ਫਿਰ ਜਿਹੜੇ ਲੋਕਾਂ ਦੇ ਜਿੰਨੇ ਕਰਾਮਾਤ, ਜਿੰਨੀਆਂ ਇਹਨਾਂ ਦੀ ਖੋਜਾਂ ਸਨ, ਫਿਰ ਇਹਨਾਂ ਨੇ ਲਿਖਣਾ ਸ਼ੁਰੂ ਕੀਤਾ। ਆਰਕੀਮੀਡਸ ਵੀ ਅਜਿਹੇ ਚਮਤਕਾਰਾਂ ਦਾ ਖੋਜੀ ਸੀ। ਇਹ ਵੀ ਇੱਕ ਅਜਿਹਾ ਖੋਜੀ ਸੀ ਜਿਸ ਦੁਆਰਾ ਕੀਤੀਆਂ ਖੋਜਾਂ ਅਤੇ ਲੱਭੇ ਸਿਧਾਂਤਾਂ ਨੂੰ ਬਾਅਦ ਵਿੱਚ ਪਲੂਟਾਰਕ ਅਤੇ ਲੀਵੀ ਨੇ ਇਤਿਹਾਸ ਦੇ ਪੰਨਿਆਂ 'ਚ ਦਰਜ ਕਰਵਾਇਆ। ਇਹਦੇ ਜਿੰਨੇ ਸਿਧਾਂਤ ਸਨ, ਜੋ ਕੁਛ ਵੀ ਇਹਨੇ ਆਪਣੇ ਖੋਜ ਕੀਤੇ ਸਨ, ਇਹਨਾਂ ਨੂੰ ਪਲੂਟਾਰਕ ਅਤੇ ਲੀਵੀ ਨੇ, ਇਹ ਦੋਨੇ ਇੱਕ ਇਹ ਵੀ ਖੋਜ ਸਨ, ਇਹਨਾਂ ਨੇ ਇਹਨਾਂ ਇਤਿਹਾਸ ਦੇ ਪੰਨਿਆਂ 'ਤੇ ਦਰਜ ਕਰਾਏ, ਮਤਲਬ ਕਿ ਲਿਖ ਕੇ ਰਿਟਨ 'ਚ ਉਹਨਾਂ ਨੇ ਰੱਖਿਆ। ਅੱਜ ਆਪਾਂ ਇਹਨਾਂ ਬਾਰੇ ਅੱਗੇ ਫਿਰ ਜਾਣਕਾਰੀ ਹਾਸਲ ਕਰਦੇ ਹਾਂ।
ਆਰਕੀਮੀਡੀਜ਼ ਦਾ ਜਨਮ ਈਸਾ ਦੇ ਜਨਮ ਤੋਂ 287 ਸਾਲ ਪਹਿਲਾਂ ਇਟਲੀ ਦੇ ਜਖੀਰੇ ਸਿਸਲੀ ਦੇ ਇੱਕ ਸ਼ਹਿਰ ਸੈਰਾਕਿਊਜ਼ ਵਿੱਚ ਹੋਇਆ। ਮੰਨਿਆ ਜਾਂਦਾ ਹੈ ਕਿ ਆਰਕੀਮੀਡੀਜ਼ ਦਾ ਪਿਤਾ ਫਿਦਿਸ ਇੱਕ ਖਗੋਲ ਸ਼ਾਸਤਰੀ, ਬੇਟਾ, ਖਗੋਲ ਸ਼ਾਸਤਰੀ ਦਾ ਇੱਥੇ ਅਰਥ ਬੇਟਾ ਦੱਸਿਆ ਗਿਆ ਵੈ ਪੁਲਾੜ ਦਾ ਵਿਗਿਆਨ, ਜਿਹੜਾ ਪੁਲਾੜ ਹੁੰਦਾ ਵੈ ਉਹਦੇ ਵਿਗਿਆਨੀ। ਕਹਿੰਦੇ ਸੈਰਾਕਿਊਜ਼ ਦੇ ਰਾਜੇ ਨਾਲ ਉਸ ਦੀ ਨਜ਼ਦੀਕੀ ਸੰਬੰਧ ਸਨ। ਜਿਹੜਾ ਉੱਥੋਂ ਦਾ ਸੈਰਾਕਿਊਜ਼ ਦੇ ਰਾਜ ਸਨ ਨਾ ਉੱਥੋਂ ਦਾ, ਉਹਦਾ ਨਜ਼ਦੀਕੀ ਮਤਲਬ ਕਲੋਜ਼, ਬੜੇ ਕਲੋਜ਼ ਰਿਲੇਸ਼ਨ ਸਨ। ਆਰਕੀਮੀਡੀਜ਼ ਦੀ ਮੁੱਢਲੀ ਪੜ੍ਹਾਈ ਸਿਕੰਦਰੀਆ ਤੋਂ ਹੋਈ। ਮੁੱਢਲੀ ਦਾ ਮੀਨਿੰਗ ਹੁੰਦਾ ਬੇਟਾ ਜੀ ਇਹਨਾਂ ਦੀ ਸਟਾਰਟਿੰਗ, ਜਿਹੜੀ ਇਹਨਾਂ ਦੀ ਬੇਸਿਕ ਸਟੱਡੀ ਸੀ ਸਾਰੀ ਇਹਦੀ ਸਿਕੰਦਰੀਆ ਤੋਂ ਹੋਈ। ਉਸ ਦੇ ਬਚਪਨ ਦੀਆਂ ਖੋਜਾਂ ਵਿੱਚ ਖਿਡੌਣੇ, ਮਸ਼ੀਨਾਂ, ਪੌਣੀਆਂ, ਲੀਵਰ ਆਧਾਰਿਤ ਪ੍ਰਯੋਗ, ਲੈਂਜ਼ ਨਾਲ ਸੰਬੰਧਿਤ ਕੌਤਿਕ ਜਿਓਮੈਟਰੀ ਦੀਆਂ ਥਿਊਰਮਾਂ ਅਤੇ ਹੱਲ ਆਦਿ ਸ਼ਾਮਿਲ ਸਨ। ਜਿਹੜੀ ਇਹ ਚੀਜ਼ਾਂ 'ਚ ਦੱਸੇ ਗਏ ਨਾ, ਬਚਪਨ ਦੇ ਹੁੰਦੇ ਇਹੀ ਖਿਡੌਣੇ ਸਨ, ਇਹਨਾਂ ਚੀਜ਼ਾਂ ਨਾਲ ਉਹ ਖੇਡਦਾ ਹੁੰਦਾ ਸੀ। ਪਾਈ ਦੀ ਕੀਮਤ 3.1423 ਉਸਨੇ ਹੀ ਲੱਭੀ ਸੀ। ਪਾਈ ਨੂੰ ਗਣਿਤ ਦੇ ਬਹੁਤ ਸਾਰੇ ਫਾਰਮੂਲੇ ਵਿੱਚ ਵਰਤਿਆ ਜਾਂਦਾ ਹੈ। ਹਾਂਜੀ ਬੇਟਾ ਜੀ, ਕਹਿੰਦੇ ਜਿਹੜੀ ਪਾਈ ਦੀ ਉਹਨੇ ਦੱਸੀ ਗਈ ਹੈ, ਉਹਨੇ ਹੀ ਲੱਭੀ ਸੀ ਇਹਦੇ 'ਚ ਬੇਟਾ ਜੀ। ਹਾਂਜੀ ਬੇਟਾ, ਇਹ ਆਪਾਂ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਜਿੰਨਾ ਆਪਾਂ ਕੀਤਾ ਹੈ। ਇਹਨਾਂ ਵਿੱਚੋਂ ਆਪਾਂ ਜਿੰਨੇ ਵੀ ਕੁਐਸਚਨ ਬਣ ਸਕਦੇ ਨੇ ਵੱਧ ਤੋਂ ਵੱਧ ਇਨਸਾਈਡ ਆਪਣੀ ਨੌਲੇਜ ਲਈ, ਉਨੇ ਹੀ ਤੁਸੀਂ ਨਿਕਾਲਣੇ ਹੈ। ਬਾਕੀ ਜਦੋਂ ਆਪਾਂ ਪੂਰਾ ਚੈਪਟਰ ਕਰਾਂਗੇ, ਫਿਰ ਆਪਾਂ ਬੈਕ ਸਾਈਡ, ਪਰ ਇੰਨੇ ਹੀ ਕੁਐਸਚਨ ਆਪਾਂ ਇਹਦੇ ਨਾਲ ਦੇ ਨਾਲ ਕਰਨੇ ਹੈ। ਹਾਂਜੀ, thank you ਬੱਚੇ।